ਗਿੱਦੜਬਾਹਾ ਵਿੱਚ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਸਾਨਾਂ ਦੇ ਹੱਕ ਵਿੱਚ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ karnal ਵਿੱਚ ਬੀਤੇ ਕੱਲ ਕਿਸਾਨਾਂ ਨੇ ਕੀਤਾ ਗਿਆ ਲਾਠੀਚਾਰਜ ਨਿੰਦਣਯੋਗ ਹੈ। ਰਾਜਾ ਵੜਿੰਗ ਨੇ ਕਿਹਾ ਹੈ ਕਿ ਹਮੇਸ਼ਾ ਕਿਸਾਨਾਂ ਦੇ ਨਾਲ ਹਨ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਦੀ ਸ਼ਹਿ ਤੇ ਜਿਸ ਤਰ੍ਹਾਂ ਗਲਤ ਵਿਵਹਾਰ ਕਿਸਾਨਾਂ ਨਾਲ ਕੀਤਾ ਜਾ ਰਿਹਾ ਹੈ, ਉਹ ਸਹਿਣਯੋਗ ਨਹੀਂ ਹੈ।
ਅੱਜ ਧਰਨੇ ਤੇ ਬੈਠੇ ਹੋ ਜੀ, ਕੀ ਕਾਰਨ ਕੀ ਬਣਿਆ ਜੀ?
ਮੈਂ ਜੀ ਅੱਜ ਕਿਸਾਨ ਜਥੇਬੰਦੀਆਂ ਵੱਲੋਂ 12 ਤੋਂ 2 ਵਜੇ ਤੱਕ ਧਰਨੇ ਦੀ ਅਪੀਲ ਕੀਤੀ ਗਈ ਸੀ। ਸੋ ਜੋ ਕੱਲ ਧੱਕਾ ਹੋਇਆ ਹਰਿਆਣੇ ਦੇ ਅੰਦਰ, ਬੀਜੇਪੀ ਮੋਦੀ ਦੇ ਕਹਿਣ ਤੇ ਖੱਟਰ ਸਰਕਾਰ ਨੇ, ਖੱਟਰ ਨੇ ਸਾਡੇ ਕਿਸਾਨਾਂ ਨਾਲ ਜ਼ਿਆਦਤੀ ਕੀਤੀ। ਮੈਂ ਸਮਝਦਾ ਕਿ ਇੰਨਾ ਜੁਰਮ ਹੋ ਸਕਦਾ ਜਦੋਂ ਈਸਟ ਇੰਡੀਆ ਕੰਪਨੀ ਸੀ ਉਹਨੇ ਵੀ ਨਾ ਕੀਤਾ ਹੋਵੇ, ਜਿਸ ਪ੍ਰਕਾਰ ਦਾ ਜੁਰਮ ਇਹ ਸਾਡੀਆਂ ਅੱਜ ਦੀਆਂ ਜਿਹੜੀਆਂ ਸਰਕਾਰਾਂ ਕਰ ਰਹੀਆਂ। ਸੋ ਇਹ ਸਰਾਸਰ ਧੱਕਾ ਹੈ, ਇਹ ਸਰਾਸਰ ਜ਼ਿਆਦਤੀ ਹੈ। ਅੰਗਰੇਜ਼ਾਂ ਦੇ ਸਮੇਂ ਹੁੰਦਾ ਸੀ ਕਿ ਤੁਹਾਨੂੰ ਆਪਣੀ ਗੱਲ ਕਹਿਣ ਦੀ ਇਜਾਜ਼ਤ ਨਹੀਂ ਹੁੰਦੀ ਸੀ, ਜਦੋਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਸੀ। ਹੁਣ ਤਾਂ ਆਜ਼ਾਦ ਭਾਰਤ ਦੇ ਅਸੀਂ ਵਾਸੀ ਹਾਂ, ਸਾਨੂੰ ਆਪਦੀ ਗੱਲ ਕਰਨ ਦਾ ਹੱਕ ਹੋਣਾ ਚਾਹੀਦਾ ਹੈ। ਪਰ ਐਡੀ ਜ਼ਾਲਮ ਸਰਕਾਰ, ਕਿੰਨੇ ਮਹੀਨਿਆਂ ਤੋਂ ਸਾਡੇ ਲੋਕ ਉੱਥੇ ਬੈਠੇ ਆ, ਸਾਡੇ ਨਾਲ ਗੱਲ ਕਰਨੀ ਛੱਡਤੀ। ਮੈਨੂੰ ਲੱਗਦਾ ਅੰਗਰੇਜ਼ਾਂ ਸਮੇਂ ਵੀ ਕੋਈ ਜੇ ਸ਼ਾਂਤਮਈ ਪ੍ਰਦਰਸ਼ਨ ਕਰਦਾ ਸੀ ਤਾਂ ਅੰਗਰੇਜ਼ ਉਹਦੀ ਗੱਲ ਸੁਣਨ ਆ ਜਾਂਦੇ ਸੀ। ਇਹ ਅੰਗਰੇਜ਼ਾਂ ਨਾਲੋਂ ਵੀ ਮਾੜਾ ਰਾਜ ਜਿਹੜਾ ਸਾਡੇ ਕਿਸਾਨਾਂ ਭਰਾਵਾਂ ਨਾਲ ਜ਼ਿਆਦਤੀ ਤੇ ਧੱਕਾ ਹੋ ਰਿਹਾ, ਮੈਂ ਇਹਦੀ ਨਿਖੇਧੀ ਕਰਦਾ ਔਰ ਜੋ ਕਿਸਾਨ ਜਥੇਬੰਦੀਆਂ ਦਾ ਹੁਕਮ ਸੀ ਉਹਦੇ ਤੇ ਚੱਲਦੇ ਹੋਏ ਅੱਜ ਅਸੀਂ ਇਹ ਧਰਨਾ ਇੱਥੇ ਸਾਡੇ ਦੀਪਕ ਗਰਗ ਜੀ ਬਲਾਕ ਦੇ ਪ੍ਰਧਾਨ ਨੇ, ਇਹਨਾਂ ਦੀ ਅਗਵਾਈ ਵਿੱਚ ਅਸੀਂ ਲਾਇਆ। ਸੋ ਇਸ ਕਰਕੇ 2 ਵਜੇ ਤੱਕ ਅਸੀਂ ਬੈਠਾਂਗੇ।
ਕੀ ਲੱਗਦਾ ਸਰ, ਕਿਉਂ ਨਹੀਂ ਡਿਮਾਂਡ ਸੁਣੀ ਜਾ ਰਹੀ ਕਿਸਾਨਾਂ ਦੀ? ਔਰ ਉਹ ਜਿਹੜੀ ਚੀਜ਼ ਉਹ ਕਹਿੰਦੇ ਸੁਵਿਧਾ ਤੋਂ ਲੈ ਕੇ ਉਹ ਲੈ ਕੇ ਰਾਜੀ ਨੂੰ ਧੱਕੇ ਨਾਲ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਾਈ ਜੀ, ਮੈਂ ਸਮਝਦਾ ਕਿ ਮੈਂ ਤੁਹਾਨੂੰ ਕਿਹਾ ਕਿ ਮੋਦੀ ਜਾਬਰ ਹੋ ਗਿਆ ਹੈ। ਮੋਦੀ ਕਿਸੇ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੈ। ਮੋਦੀ ਕਹਿੰਦਾ ਮੇਰੇ ਤੋਂ ਦੁਨੀਆ 'ਚ ਕੋਈ ਸਿਆਣਾ ਨਹੀਂ ਹੈ। ਸੋ ਜਦੋਂ ਬੰਦਾ ਇਹ ਸਮਝਣ ਲੱਗ ਪਏ ਤੇ ਉਹਦੀ ਮੈਨੂੰ ਲੱਗਦਾ ਅਕਲ ਤੇ ਪਰਦਾ ਪੈ ਜਾਂਦਾ ਹੈ। ਸੋ ਬਹੁਤ ਮਾੜੀ ਗੱਲ ਹੈ ਇਹ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਜੇ ਜਨਤਾ ਤੁਹਾਡੇ ਤੋਂ ਦੁਖੀ ਹੈ ਤਾਂ ਉਹਦੀ ਗੱਲ ਸੁਣ ਲੈਣੀ ਚਾਹੀਦੀ ਹੈ। ਸੋ ਇੰਨੇ ਮਹੀਨੇ ਹੋ ਗਏ ਗਰਮੀ ਤੇ ਸਰਦੀ ਚ, ਪੋਹ ਦੀਆਂ ਰਾਤਾਂ 'ਚ ਤੇ ਭਾਦੋ ਦੀ ਗਰਮੀ, ਮੈਂ ਸਮਝਦਾ ਕਿ ਬੜਾ ਔਖਾ ਕੰਮ ਹੈ, ਲੇਕਿਨ ਸਦਕੇ ਜਾਈਏ ਕਿਸਾਨ ਉਹਨਾਂ ਮਾਂ ਦੇ ਪੁੱਤਾਂ ਤੇ ਜਿਨ੍ਹਾਂ ਨੇ ਸੰਘਰਸ਼ ਦੇ ਵਿੱਚ ਸੀ ਨਹੀਂ ਕੀਤੀ, ਲੜਾਈ ਲੜਦੇ ਜਾ ਰਹੇ, ਲੜਦੇ ਜਾ ਰਹੇ।
SMZ Punjab ਦੇ ਲਈ ਸ੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.